ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਦੋਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਅਫਗਾਨਿਸਤਾਨ ਵਾਸਤੇ ਹਮਦਰਦੀ ਜ਼ਾਹਰ ਕਰਦੇ ਆ, ਤਾਂ ਇਸੇ ਦੌਰਾਨ ਉਹਨਾਂ ਦੀ ਜਿਹੜੀ ਪੋਸਟ ਆ ਉਹਨਾਂ ਨੇ ਐਕਸ ਅਕਾਊਂਟ ਦੇ ਉੱਤੇ ਪਾਈ, ਜਿਹੜਾ ਪਹਿਲਾਂ ਟਵਿੱਟਰ ਹੁੰਦਾ ਸੀ, ਉਹਦੇ ਉੱਤੇ ਜਵਾਬ ਦਿੰਦੇ ਆ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ। ਉਹ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਖੜੇ ਆ ਵੀ ਤੁਸੀਂ ਅਫਗਾਨਿਸਤਾਨ ਦੇ ਨਾਲ ਸੰਵੇਦਨਾ ਰੱਖਦੇ ਹੋ, ਪਰ ਆ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਇੱਧਰ ਵੀ ਝਾਤੀ ਮਾਰੋ, ਸਾਡਾ ਪੰਜਾਬ ਸਾਰਾ ਉੱਜੜ ਗਿਆ, ਇਹ ਇਸੇ ਦੇਸ਼ ਦਾ ਹਿੱਸਾ। ਹੁਣ ਜਦੋਂ ਇਹ ਆਪਣਾ ਜਵਾਬ ਉੱਥੇ ਦਰਜ ਕਰਾਉਂਦੇ ਆ ਤਾਂ ਇਹ ਤੋਂ ਬਾਅਦ ਪੱਟੀ ਸਾਹਿਬ ਇੱਕ ਗੱਲ ਤੇ ਕਲੀਅਰ ਹੋ ਜਾਂਦੀ ਆ ਨਾ ਬਈ ਇਹ ਭਾਜਪਾ ਦੀ ਬੀ ਟੀਮ ਨਹੀਂ ਹੈ। ਹਾਲਾਂਕਿ ਇਹਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੋਈ ਜਵਾਬ ਨਹੀਂ ਆਇਆ। ਟੀਮਾਂ ਭੇਜੀਆਂ ਜਾਣਗੀਆਂ ਪੰਜਾਬ ਦੇ ਵਿੱਚ, ਮੌਕਾ ਦੇਖਣਗੀਆਂ, ਰਾਹਤ ਜਿਹੜੀ ਆ ਕਿੱਦਾਂ ਪਹੁੰਚਾਉਣੀ ਆ, ਪੈਕੇਜ ਦੇਣਾ ਨਹੀਂ ਦੇਣਾ ਬਾਅਦ ਦੀ ਗੱਲ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਮੈਸੇਜ ਨੇ ਇੱਕ ਗੱਲ ਤੇ ਕਲੀਅਰ ਕਰ ਦਿੱਤੀ ਵੀ ਉਹ ਪੰਜਾਬ ਦੇ ਨਾਲ ਖੜੇ ਆ ਤੇ ਪ੍ਰਧਾਨ ਮੰਤਰੀ ਦੇ ਨਾਲ ਆਡਾ ਜਿਹੜਾ ਉਹ ਲੈ ਸਕਦੇ ਆ।
ਅੱਜ ਦੀ ਡੇਟ ਦੇ ਵਿੱਚ ਸਿਵਾਏ ਅਫਗਾਨਿਸਤਾਨ ਤੋਂ ਸਾਡੇ ਨਾਲ ਸਾਡਾ ਗੁਆਂਢੀ ਕੰਟਰੀ ਕਿਹੜਾ ਖੜਾ ਹੈ, ਇਹ ਦੱਸ ਦਿਓ ਪਹਿਲਾਂ। ਨੇਪਾਲ ਨਾਲ ਸਾਡੀ ਨਹੀਂ ਬਣਦੀ, ਮਿਆਂਮਾਰ ਨਾਲ ਸਾਡੀ ਨਹੀਂ ਬਣਦੀ, ਸ਼੍ਰੀਲੰਕਾ ਨਾਲ ਸਾਡੀ ਨਹੀਂ ਬਣਦੀ, ਪਾਕਿਸਤਾਨ ਨਾਲ ਸਾਡੀ ਨਹੀਂ ਬਣਦੀ। ਤੁਹਾਨੂੰ ਪਤਾ ਹੋਏਗਾ ਇਸੇ ਤਾਲਿਬਾਨ ਨੇ ਉੱਨੀ ਸੌ ਨੜਿਨਵੇਂ ਸਾਡੇ ਸਾਢੇ ਚਾਰ ਸੌ ਬੰਦਾ ਜਿਹੜਾ ਸੀ ਉਹ ਬੰਦੀ ਬਣਾਇਆ ਸੀ। ਜਦੋਂ ਇਹ ਤਾਲਿਬਾਨੀਏ ਸਾਡਾ ਜਹਾਜ਼ ਉਡਾ ਕੇ ਪਹਿਲਾਂ ਦੁਬਈ ਲੈ ਜਾਂਦੇ, ਖੜਦੇ ਪਹਿਲਾਂ ਇਹ ਆਪਣੇ ਅਫਗਾਨਿਸਤਾਨ, ਕਹਿੰਦੇ ਜੀ ਪਰਮਿਸ਼ਨ ਨਹੀਂ ਮਿਲੀ ਉਤਰਨ ਦੀ, ਪਾਕਿਸਤਾਨ ਨੇ ਪਰਮਿਸ਼ਨ ਨਹੀਂ ਦਿੱਤੀ, ਫਿਰ ਦੁਬਈ ਲੈ ਜਾਂਦੇ, ਉੱਥੋਂ ਤੇਲ ਭਰ ਕੇ ਫਿਰ ਇਹ ਅਫਗਾਨਿਸਤਾਨ ਲੈ ਆਉਂਦੇ। ਡਰਾਮੇਬਾਜ਼ੀ ਪੂਰੀ ਕੀਤੀ। ਸਾਡੇ ਉਹਦੇ ਕੋਲ ਜਿਹੜੇ ਪਾਇਲਟ ਸੀ ਉਹ ਟ੍ਰੇਨਡ ਸੀ, ਜੇ ਥੋੜਾ ਮਾੜਾ ਮਾੜਾ ਅਨਟ੍ਰੇਨਡ ਹੁੰਦਾ ਤੇ ਸਾਡੇ ਸਾਢੇ ਦਸ ਬੰਦੇ ਗਿਆ ਸੀ ਨਾ ਉਹ। ਤੇ ਸੱਤ ਦਿਨ ਉਹਨਾਂ ਇਸੇ ਤਾਲਿਬਾਨ ਨੇ ਸਾਡੇ ਉਹ ਬੰਦੇ ਬੰਦੀ ਬਣਾ ਕੇ ਰੱਖੇ ਤੇ ਬੰਦੀ ਬਣਾਉਣ ਤੋਂ ਬਾਅਦ ਸੀ ਉਹ ਤਿੰਨ ਅੱਤਵਾਦੀ ਛੁਡਵਾ ਕੇ ਤੇ ਫਿਰ ਬਕਾਇਦਾ ਤੌਰ ਤੇ ਉਹਨਾਂ ਸਾਡੇ ਬੰਦੀ ਰਿਹਾ ਕੀਤੇ ਸੀ। ਉਹ ਅੱਤਵਾਦੀ ਅੱਜ ਵੀ ਜਿੰਦਾ ਨੇ। ਹੁਣ ਮੋਦੀ ਸਾਹਿਬ ਦੀ ਜੋ ਮਜਬੂਰੀ ਕਹਿ ਲਓ ਜਾਂ ਤੁਹਾਨੂੰ ਕਹੋ ਪਿੱਛੇ ਜੋ ਵਿਦੇਸ਼ ਮੰਤਰੀ ਬੁਲਾਇਆ ਸੀ ਉਹਨਾਂ ਦਾ ਇੱਥੇ ਦਿੱਲੀ, ਉਹ ਆਇਆ ਵੀ ਸੀਗਾ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਕਹਿੰਦੇ ਵੀ ਚੰਗੀ ਗੱਲ, ਜਿੱਥੇ ਵੀ ਕਿਤੇ ਬਕਾਇਦਾ ਤੌਰ ਤੇ ਤਰਾਸਦੀ ਵਾਪਰਦੀ ਹੈ ਉੱਤੇ ਚਿੰਤਾ ਵੀ ਪ੍ਰਗਟ ਕੀਤੀ ਜਾਣੀ ਚਾਹੀਦੀ ਹੈ, ਉਹਦੀ ਮਦਦ ਵੀ ਕੀਤੀ ਜਾਣੀ ਚਾਹੀਦੀ ਹੈ। ਜੇ ਕਿਤੇ ਭਾਰਤ ਮਦਦ ਕੀਤੀ, ਅਸੀਂ ਇਹਦੀ ਸ਼ਲਾਘਾ ਕਰਦੇ, ਅਸੀਂ ਗਲਤ ਨਹੀਂ ਕਹਿੰਦੇ।
ਕੀ ਪੰਜਾਬ ਅਫਗਾਨਿਸਤਾਨ ਤੋਂ ਦੂਰ ਹੈ? ਕੀ ਪੰਜਾਬ ਨੂੰ ਬਕਾਇਦਾ ਤੌਰ ਤੇ ਪਾਕਿਸਤਾਨ ਦਾ ਹਿੱਸਾ ਬਣਾਤਾ ਇਹਨਾਂ ਨੇ? ਹੁਣ ਜਦੋਂ ਰੌਲਾ ਪਿਆ ਤੇ ਫਿਰ ਇਹ ਬੋਲਣ ਚਾਲਣ ਲੱਗੇ ਮਾੜਾ ਮੋਟਾ ਜੀ, ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੈ ਜੀ, ਉਹਨਾਂ ਨੇ ਚਿੰਤਾ ਪ੍ਰਗਟ ਕੀਤੀ, ਅਜੇ ਤੱਕ ਕੋਈ ਪੈਕੇਜ ਨਹੀਂ ਦਿੱਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੀ ਇਹ ਗੱਲ ਕਹੀ ਆ ਵੀ ਵੇਖੋ ਤੁਸੀਂ ਬੇਸ਼ੱਕ ਅਫਗਾਨਿਸਤਾਨ ਨਾਲ ਜੋਟੇ ਪਾਓ, ਜੋ ਮਰਜ਼ੀ ਕਰੋ, ਉਹਨਾਂ ਦੀ ਮਦਦ ਕਰੋ, ਅਸੀਂ ਤੁਹਾਡੇ ਨਾਲ, ਲੇਕਿਨ ਆਹ ਜੇ ਪੰਜਾਬ ਨਾਲ ਵਿਤਕਰਾ, ਉੱਥੇ ਸਾਨੂੰ ਪੀੜ ਜ਼ਰੂਰ ਹੁੰਦੀ ਹੈ ਵੀ ਤੁਸੀਂ ਪੰਜਾਬ ਨਾਲ ਵਿਤਕਰਾ ਕਿਉਂ ਕਰ ਰਹੇ ਹੋ? ਸਾਡਾ ਪੰਜਾਬ ਦਾ ਕਸੂਰ ਕੀ ਦੱਸੋ ਤੁਸੀਂ? ਪੰਜਾਬ ਉਹ ਧਰਤੀ ਆ, ਜੇ ਕਿਤੇ ਇਹਨੂੰ ਵਿਸਾਰਤਾ ਇਹ ਬਰਬਾਦ ਹੋਊਗੀ ਤੇ ਪੂਰਾ ਦੇਸ਼ ਬਰਬਾਦ ਹੋ ਜੂ। ਤੁਹਾਨੂੰ ਕਿਸੇ ਪ੍ਰਧਾਨ ਮੰਤਰੀ ਨਹੀਂ ਬਣਾਉਣਾ, ਮੁੜ ਕੇ ਭੱਜਣਾ ਪਊਗਾ ਇੱਥੋਂ ਤੁਹਾਨੂੰ। ਅੱਜ ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਨੂੰ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੇ ਆਫਤ ਪ੍ਰਭਾਵਿਤ ਸੂਬਾ ਐਲਾਨ ਦਿੱਤਾ
ਬਿਲਕੁਲ ਠੀਕ ਹੈ।
ਤੇ ਪੰਜਾਬ ਜਿਹੜਾ ਵਾ, ਪੰਜਾਬ ਦੇ ਪੰਜਾਬ ਵਾਸਤੇ ਜਿਹੜੇ ਸੁਨੀਲ ਜਾਖੜ, ਉਹਨਾਂ ਵੀ ਇੱਕ ਪੱਤਰ ਲਿਖਿਆ ਪ੍ਰਧਾਨ ਮੰਤਰੀ ਨੂੰ ਵੀ ਕੋਈ ਪੈਕੇਜ ਦਿਓ। ਕੈਪਟਨ ਅਮਰਿੰਦਰ ਸਿੰਘ ਨੇ ਲਿਖਿਆ ਕੋਈ ਪੈਕੇਜ ਦਿਓ। ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਐਮਪੀ ਨੇ, ਉਹਨਾਂ ਵੀ ਇੱਕ ਪੱਤਰ ਲਿਖਿਆ ਵੀ ਸਾਨੂੰ ਇੰਟਰਮ ਰਾਹਤ ਜਿਹੜੀ ਆ, ਇੰਟਰਮ ਜਿਹੜੀ ਰਿਲੀਫ ਆ, ਸਾਨੂੰ ਵੀਹ ਹਜ਼ਾਰ ਕਰੋੜ ਚਾਹੀਦੀ ਇਮੀਡੀਏਟਲੀ। ਲੇਕਿਨ ਉਹਦੇ ਤੇ ਕਿਸੇ ਦਾ ਕੋਈ ਜਵਾਬ ਨਹੀਂ ਹੈਗਾ। ਸਿਰਫ ਚਿੰਤਾ ਪ੍ਰਗਟ ਕਰਨ ਨਾਲ ਜਿਹੜਾ ਵਾ ਪੰਜਾਬ ਦੇ ਦੁੱਖ ਦੇ ਉੱਤੇ ਨਹੀਂ, ਅੱਗੇ ਦੁਖੀ ਬਹੁਤ ਕੀਤਾ ਪੰਜਾਬ ਨੂੰ ਤੁਸੀਂ ਸਾਰਿਆਂ ਦੇ ਨਾਲ ਮਿਲ ਕੇ। ਅਸੀਂ ਫਿਰ ਕਹਿੰਦੇ ਵੀ ਸਾਨੂੰ ਕੋਈ ਦੁੱਖ ਨਹੀਂ ਵੀ ਤੁਸੀਂ ਜਾ ਕੇ ਅਫਗਾਨਿਸਤਾਨ ਨੂੰ ਜੋਟੇ ਪਾਓ, ਜੋ ਮਰਜ਼ੀ ਕਰੋ, ਤੁਸੀਂ ਉਹਨਾਂ ਨੂੰ ਵਿਚਰੋ, ਲੇਕਿਨ ਇਸ ਗੱਲ ਦਾ ਦੁੱਖ ਜ਼ਰੂਰ ਆ ਵੀ ਪੰਜਾਬ ਨੂੰ ਤੁਸੀਂ ਵਿਸਾਰ ਕੇ ਬੈਠੇ ਹੋ, ਜਿਹੜੀ ਦੇਸ਼ ਦੀ ਖੜਕ ਪੰਜਾਬ। ਇਹ ਵੀ ਮੈਂ ਕਹਿ ਦਿਆਂ ਇੱਥੇ, ਪੰਜਾਬ ਨੂੰ ਵਿਸਾਰਨ ਦਾ ਮਤਲਬ ਇਹ ਆ ਵੀ ਤੁਹਾਡੀ ਸਰਕਾਰ ਦੀ ਇੱਥੇ ਉਹੀ ਗੱਲ ਆ, ਹੋਰ ਤਾਂ ਕੋਈ ਨਹੀਂ ਹੈਗੀ ਗੱਲ।
ਹੋ ਸਕਦਾ ਭੱਟੀ ਸਾਹਿਬ ਉਹਨਾਂ ਦੇ ਜ਼ਿਹਨ 'ਚ ਇਹ ਹੋਵੇ ਵੀ ਤੇਰਾਂ ਸੀਟਾਂ, ਚਲੋ ਕੋਈ ਗੱਲ ਨਹੀਂ,
ਜੋ ਮਰਜ਼ੀ ਹੋਵੇ, ਸੂਬਾ ਤੇ ਹੈਗਾ ਨਾ ਪੰਜਾਬ ਦਾ, ਜਾਂ ਦੇਖ ਕਰ ਦੇਣ ਵੱਖਰਾ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਨਾ ਕਿ ਅਸੀਂ ਖਾਲਿਸਤਾਨ ਮੰਗਦੇ ਨਹੀਂ, ਜੇ ਥਾਲੀ 'ਚ ਪਰੋਸ ਕੇ ਦਿਓਗੇ ਫਿਰ ਅਸੀਂ ਨਾ ਵੀ ਨਹੀਂ ਕਰਾਂਗੇ। ਅਸੀਂ ਤੁਸੀਂ ਹਿੰਦੂ ਰਾਸ਼ਟਰ ਦੀ ਗੱਲ ਕਰੋ ਤੇ ਤੁਸੀਂ ਜਿਹੜੇ ਉਹ ਸਤਵਾਦ ਸਤਵਾਦੀ ਹੋ, ਤੇ ਜੇ ਸਾਡੇ ਇੱਥੇ ਸਤ ਖਾਲਸਾ ਦੀ ਗੱਲ ਕਰਨ ਅਸੀਂ ਅੱਤਵਾਦੀ ਹੋ ਗਏ। ਪਰ ਮੈਂ ਇਹ ਵੀ ਗੱਲ ਕਹਿ ਦਿਆਂ, ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਸਾਡੀਆਂ ਸਰਕਾਰਾਂ ਦਾ ਬੜਾ ਵੱਡਾ ਹੱਥ ਆ।
ਹੂੰ
ਆਹ ਤੇ ਹੁਣ ਆਏ ਨੇ, ਇਹਨਾਂ ਤੋਂ ਛੱਡ ਦਿਓ ਤੁਸੀਂ। ਪਰ ਇਹਨਾਂ ਦੇ ਮੰਤਰੀ ਨੇ ਵੀ ਕੀ ਕਿਹਾ ਸੀ ਜੂਨ ਦੇ ਵਿੱਚ ਵਿਧਾਨ ਸਭਾ 'ਚ ਕਿਹਾ ਸੀ, ਅਗਲੇ ਬੜੇ ਟੇਬਲ ਥਪਥਪਾਏ ਸੀਗੇ ਕਿ ਅਸੀਂ ਪੂਰੇ ਪ੍ਰਬੰਧ ਕਰ ਲਏ ਕਰ ਲਏ ਨੇ ਕਿਸੇ ਵੀ ਪ੍ਰਕਾਰ ਦੇ ਹੜ੍ਹ ਦੇ ਟਾਕਰਾ ਕਰਨ ਵਾਸਤੇ। ਅੱਜ ਕਿੱਥੇ ਉਹ ਮੰਤਰੀ?
ਦੇਵੇ ਜਵਾਬ ਆ ਕੇ। ਇਸ ਕਰਕੇ ਜਿਹੜਾ ਪੰਜਾਬ ਆ, ਮੈਂ ਇਹ ਵੀ ਤੁਹਾਨੂੰ ਗੱਲ ਦੱਸ ਰਿਹਾ, ਇੱਕ ਸਰਵੇ ਦੇ ਮੁਤਾਬਕ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਸਤਲੁਜ ਦਰਿਆ ਵਗਦੇ, ਪਹਿਲੀ ਗੱਲ ਤੇ ਹਿਮਾਲਿਆ ਤੋਂ ਦਸ ਦਰਿਆ ਨਿਕਲਦੇ,
ਹੂੰ
ਇਹਨਾਂ ਵਿੱਚੋਂ ਤਿੰਨ ਸਾਡੇ ਇਸ ਪੰਜਾਬ ਦੇ ਵੀ, ਤਿੰਨ ਸਾਡੇ ਪਾਕਿਸਤਾਨ ਦੇ ਪੰਜਾਬ ਦੇ ਵੀ।
ਅੱਛਾ ਜੀ।
ਹੁਣ ਦਸ ਦਰਿਆ ਨਿਕਲਦੇ ਆ, ਗਲੇਸ਼ੀਅਰ ਤੋਂ ਆਉਂਦੇ ਨੇ, ਪਾਣੀ ਬੜਾ ਸਾਫ਼ ਹੁੰਦਾ ਸੀ। ਹੁਣ ਜਿਸ ਤਰੀਕੇ ਨਾਲ ਅਸੀਂ ਉੱਤੇ ਦਰਖਤਾਂ ਦੀ ਕਟਾਈ ਕਰਤੀ ਆ, ਪਹਾੜ ਤੋੜ ਦਿੱਤੇ ਨੇ, ਉਹਦਾ ਨਤੀਜਾ ਬਈ ਛਿਹੱਤਰ ਸਾਲਾਂ ਬਾਅਦ ਬਕਾਇਦਾ ਤੌਰ ਤੇ ਬਰਬਾਦੀ ਹਿਮਾਚਲ ਪ੍ਰਦੇਸ਼ ਦੀ ਹੋਈ ਹੈ, ਜਿੱਥੇ ਅੱਜ ਤੱਕ ਤਿੰਨ ਸੌ ਛੱਬੀ ਬੰਦੇ ਮਰ ਚੁੱਕੇ ਨੇ ਉਹਨਾਂ ਸਰਕਾਰੀ ਰਿਕਾਰਡ ਮੁਤਾਬਕ, ਗੈਰ ਸਰਕਾਰੀ ਬੰਦੇ ਪਤਾ ਕਿੰਨੇ ਮਰੇ ਨੇ?
ਉੱਥੇ
ਪੰਜਾਬ ਦੇ ਵਿੱਚ ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਤੇ ਸਾਢੇ ਤਿੰਨ ਲੱਖ ਲੋਕ ਅੱਜ ਸੜਕਾਂ ਤੇ ਤੁਰੇ ਫਿਰਦੇ ਨੇ, ਛੱਤੀ ਵਿਅਕਤੀਆਂ ਦੀ ਡੈਥ ਹੋ ਚੁੱਕੀ। ਤੇ ਮੈਂ ਇਹ ਵੀ ਦੱਸ ਦਿਆਂ ਇੱਥੇ ਵੀ ਸਤਲੁਜ ਦਰਿਆ ਸਭ ਤੋਂ ਵੱਡਾ ਦਰਿਆ ਮੰਨਿਆ ਗਿਆ ਸਾਡਾ, ਲੰਬਾ ਦਰਿਆ ਮੰਨਿਆ ਗਿਆ। ਚਾਰ ਸੌ ਸੋਲਾਂ ਮੀਟਰ, ਸੋਲਾਂ, ਚਾਰ ਸੌ ਸੋਲਾਂ ਮੀਟਰ ਇਹਦਾ ਹੈਗਾ ਵਾ ਬਕਾਇਦਾ ਤੌਰ ਤੇ ਵਹਾਅ, ਚਾਰ ਸੌ ਸੋਲਾਂ ਕਿਲੋਮੀਟਰ ਇਹਦਾ ਵਹਾਅ ਹੈਗਾ ਵਾ ਇੱਕ ਘੰਟੇ ਦਾ, ਤੇ ਪੰਦਰਾਂ ਸੌ ਮੀਟਰ ਦੀ ਚੌੜਾਈ ਹੈ। ਇਹਦੀ ਕਪੈਸਿਟੀ ਕਿੰਨੀ ਸੀਗੀ? ਤਿੰਨ ਲੱਖ ਕਿਊਸਕ ਪਾਣੀ ਚੱਲਦਾ ਹੁੰਦਾ ਸੀ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਹੜ੍ਹ ਹੁੰਦੇ ਨਾ ਕੁਛ ਹੁੰਦੇ ਸੀ। ਤਿੰਨ ਲੱਖ ਤੋਂ ਵੱਧਦਾ ਸੀ ਤੇ ਫਿਰ ਅਸੀਂ ਖਤਰੇ ਦੀ ਘੰਟੀ ਕਹਿੰਦੇ ਸੀਗੇ। ਅੱਜ ਇਹਦੇ ਵਿੱਚ ਜਿਹੜੀ ਆ ਉਹ ਸਿਲਟ ਆਉਣ ਨਾਲ, ਗਾਰ ਆਉਣ ਨਾਲ, ਬਕਾਇਦਾ ਤੌਰ ਤੇ ਭਲ ਆਉਣ ਨਾਲ ਇਹ ਇੰਨਾ ਕੁ ਜਾਮ ਹੋ ਚੁੱਕਾ ਵੀ ਇਹਦੀ ਕਪੈਸਿਟੀ ਅੱਸੀ ਹਜ਼ਾਰ ਕਿਊਸਕ ਰਹਿ ਗਈ। ਜੇ ਇਹਦੀ ਇੰਨੀ ਕਿਊਸਕ ਰਹਿ ਗਈ ਆ, ਕਿੱਥੇ ਨੇ ਸਰਕਾਰਾਂ? ਤੁਹਾਨੂੰ ਪਤਾ ਹੋਏਗਾ ਸੰਨ ਦੋ ਹਜ਼ਾਰ ਦੇ ਵਿੱਚ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਇਹ ਗੱਲ ਕਹੀ ਸੀ ਕਿ ਸਾਰੇ ਦੇਸ਼ ਦੇ ਦਰਿਆਵਾਂ ਨੂੰ ਅਸੀਂ ਇੱਕ ਦੂਜੇ ਨਾਲ ਜੋੜਾਂਗੇ, ਤੇ ਬੜਾ ਰੌਲਾ ਪਿਆ ਸੀ, ਭਾਈ ਤੁਸੀਂ ਦਰਿਆਵਾਂ ਨੂੰ ਬੰਨ ਨਹੀਂ ਮਾਰ ਸਕਦੇ। ਜੇ ਤੁਸੀਂ ਉਹ ਗਲਤੀ ਕਰ ਲੈਂਦੇ ਤੇ ਸ਼ਾਇਦ ਇਹ ਤੋਂ ਵੱਧ ਤੁਹਾਡੀ ਜਿਹੜੀ ਸੀ ਹਾਲਤ ਪਤਲੀ ਹੁੰਦੀ ਹੈ। ਦੇਖੋ ਉਹ ਬਿਆਨ ਸੀਗਾ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਬਿਆਸ ਦਰਿਆ ਜਿਹਦੇ ਕੰਢੇ ਤੇ ਬਕਾਇਦਾ ਤੌਰ ਤੇ ਵਿਆਸ ਰਿਸ਼ੀ ਨੇ ਜਿਹੜਾ ਸੀ ਬੜੇ ਬੜੇ ਬੜਾ ਕੰਮ ਕੀਤਾ। ਪੰਜਾਬ ਦੀ ਧਰਤੀ ਨੂੰ ਮਾਣ ਆ, ਇਹ ਰਿਸ਼ੀਆਂ, ਮੁਨੀਆਂ, ਭਗਤਾਂ, ਗੁਰੂਆਂ, ਪੀਰਾਂ, ਜਰਨੈਲਾਂ ਦੀ ਧਰਤੀ ਹੈ। ਜਿੰਨੇ ਵੇਦ ਲਿਖੇ ਗਏ, ਜਿੰਨੇ ਵੀ ਧਾਰਮਿਕ ਗ੍ਰੰਥ ਲਿਖੇ, ਇਸ ਧਰਤੀ ਤੇ ਲਿਖੇ ਗਏ ਨੇ।
ਇਹ ਸਰਾਪੀ ਹੋਈ ਧਰਤੀ ਨਹੀਂ, ਇਹ ਕੁਦਰਤ ਤੋਂ ਪ੍ਰਵਾਨ ਹੋਈ ਧਰਤੀ ਹੈ, ਲੇਕਿਨ ਕੁਝ ਮਨੁੱਖ ਦੀਆਂ ਗਲਤੀਆਂ ਤੇ ਕੁਝ ਸਾਡੀਆਂ ਸਰਕਾਰਾਂ ਦੀਆਂ ਗਲਤੀਆਂ ਨੇ ਬੇੜਾ ਗਰਕ ਕੀਤਾ ਪਿਆ ਸਾਡਾ ਇਸ ਵੇਲੇ ਜਿਹੜਾ। ਇਸ ਕਰਕੇ ਪੰਜਾਬ ਨੂੰ ਜੇ ਬਚਾਉਣਾ ਵਾ ਤੇ ਇਹਦੇ ਵਾਸਤੇ ਕੋਈ ਨਾ ਕੋਈ ਪੈਕੇਜ ਦੇਣਾ ਪਊ। ਤੇ ਸਾਡੀਆਂ ਕਿਸਾਨ ਜਥੇਬੰਦੀਆਂ ਅੱਜ ਪਤਾ ਨਹੀਂ ਕਿੱਥੇ ਲੱਭਦੀ ਨਹੀਂ, ਕਿੱਥੇ ਕਿੱਥੇ ਨਹੀਂ। ਮੈਂ ਨਹੀਂ ਵੇਖਿਆ ਕਿ ਇਹੋ ਜਿਹਾ ਸਖਤ ਬਿਆਨ ਹੁੰਦਾ ਵੀ ਇੰਨਾ ਪੈਕੇਜ ਦਿਓ ਸਾਨੂੰ। ਸਾਡੀ ਚਿੱਟੀ ਸਿਉਂ ਨਹੀਂ ਲੱਭ ਰਹੀ ਅੱਜ ਕੱਲ੍ਹ ਤੇ, ਉਹ ਪਤਾ ਨਹੀਂ ਕਿਹੜੀ ਗੁਫਾ 'ਚ ਵੜ ਗਏ ਨੇ, ਅੱਗੋਂ ਪਿੱਛੋਂ ਹਰ ਹੱਲ ਕਰਦੀਆਂ ਇਹਨਾਂ ਦੀਆਂ ਇੰਪੋਰਟਡ ਗੱਡੀਆਂ ਤੁਰੀ ਫਿਰਦੀਆਂ ਸੜਕਾਂ ਦੇ ਉੱਤੇ। ਇਸ ਕਰਕੇ ਚਾਹੀਦਾ ਇਹ ਆ ਵੀ ਜਿਹੜਾ ਸ਼ਾਂਤਾ ਕੁਮਾਰ ਸਾਬਕਾ ਮੁੱਖ ਮੰਤਰੀ ਜਿਹੜੇ ਹਿਮਾਚਲ ਦੇ ਨੇ, ਕੇਂਦਰੀ ਮੰਤਰੀ ਵੀ ਰਹੇ ਨੇ, ਉਹ ਕਹਿੰਦੇ ਆ ਵੀ ਦੋ ਲੱਖ ਕਰੋੜ ਰੁਪਈਆ ਜਿਹੜਾ ਵਾ ਜਿਹਦਾ ਕੋਈ ਵੀ ਵਾਰਸ ਨਹੀਂ ਹੈਗਾ, ਇੰਨੀ ਜ਼ਿਆਦਾ ਜਿਹੜੀ ਆ ਦੋ ਲੱਖ ਕਰੋੜ ਰੁਪਈਆ ਸੈਂਟਰ ਦੇ ਨੋਟਿਸ ਦੇ ਵਿੱਚ ਉਹ ਲਵਾਰਸ ਪਈ ਹੈ। ਉਹਦੇ ਵਿੱਚੋਂ ਬਕਾਇਦਾ ਤੌਰ ਤੇ ਜਿਹੜੇ ਬਤਾਲੀ ਹਜ਼ਾਰ ਦੋ ਸੌ ਸੱਤਰ ਕਰੋੜ ਰੁਪਏ ਜਿਹੜੇ ਨੇ ਉਹ ਬੈਂਕਾਂ 'ਚ ਪਏ ਨੇ, ਡਾਕ ਘਰਾਂ ਦੇ ਵਿੱਚ ਬੱਤੀ ਹਜ਼ਾਰ ਦੋ ਸੌ ਤਿਹੱਤਰ ਪਏ ਨੇ ਤੇ ਜਿਹੜੇ ਸਾਡੇ ਪ੍ਰੋਵੀਡੈਂਟ ਫੰਡ ਖਾਤਿਆਂ ਦੇ ਵਿੱਚ ਪਚਾਸੀ ਸੌ ਕਰੋੜ ਪਏ ਨੇ, ਜੀਨਾ ਜੀਵਨ ਬੀਮਾ ਕੰਪਨੀਆਂ ਦੇ ਵਿੱਚ ਵੀਹ ਹਜ਼ਾਰ ਬਾਹਠ ਕਰੋੜ ਪਏ ਨੇ। ਇੱਕ ਲੱਖ ਤੋਂ ਉੱਪਰ ਬਣ ਜਾਂਦੀ ਅਮਾਉਂਟ ਹੈ, ਇੱਕ ਲੱਖ ਕਰੋੜ। ਸਾਨੂੰ ਉਹੀ ਦੇ ਦਿਓ, ਹਿਮਾਚਲ ਨੂੰ ਤੇ ਪੰਜਾਬ ਨੂੰ ਦੇ ਦਿਓ, ਕੋਈ ਗੱਲ ਨਹੀਂ, ਗੁਜ਼ਾਰਾ ਹੋ ਜਾਊਗਾ ਮਾੜਾ ਮੋਟਾ ਸਾਡਾ। ਲੇਕਿਨ ਉਹ ਸਿਰਫ ਇੱਕ ਮਤਾ ਪਾਸ ਕਰਨਾ ਪੈਣਾ ਇਹਨਾਂ ਨੂੰ ਆਪਣੀ ਕੈਬਨਿਟ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ, ਫਿਰ ਉਹ ਪੈਸੇ ਲੈ ਜਾ ਸਕਦੇ। ਇਸ ਕਰਕੇ ਪੰਜਾਬ ਨੂੰ ਤੁਰੰਤ ਜਿਹੜੀ ਆ ਉਹ ਬਕਾਇਦਾ ਤੌਰ ਤੇ ਸਹਾਇਤਾ ਦੀ ਲੋੜ ਆ। ਤੇ ਜਾਣਕਾਰੀ ਮਿਲੀ ਵੀ ਕੱਲ੍ਹ ਚਾਰ ਤਰੀਕ ਤੇ ਚਾਰ ਤਰੀਕ ਨੂੰ ਸਾਡੇ ਦੇਸ਼ ਦੇ ਜਿਹੜੇ ਹੈਗੇ ਖੇਤੀਬਾੜੀ ਮੰਤਰੀ ਅਠਾਰਾਂ ਸਾਲ ਮੁੱਖ ਮੰਤਰੀ ਰਹੇ ਨੇ ਬਕਾਇਦਾ ਤੌਰ ਤੇ ਆਪਣੇ ਮੱਧ ਪ੍ਰਦੇਸ਼ ਦੇ,
ਮੱਧ ਪ੍ਰਦੇਸ਼।
ਉਹ ਆ ਰਹੇ ਨੇ ਕੱਲ੍ਹ ਇੱਥੇ। ਹੈ ਤੇ ਬੰਦੇ ਤੇ ਵਧੀਆ, ਓਬੀਸੀ ਨੂੰ ਬਿਲੋਂਗ ਕਰਦੇ ਨੇ, ਗੁਰੂ ਦੇ ਸਿੱਖ ਨੇ, ਗੁਰੂ ਨਾਨਕ ਪਾਤਸ਼ਾਹ ਦੇ ਹਰ ਪ੍ਰਕਾਸ਼ ਉਤਸਵ ਤੇ ਆਪਣੇ ਘਰ ਖਲ ਜਾ ਕੇ ਮਹਾਰਾਜ ਦੀ ਦੇਹੜ ਕਰਕੇ ਉੱਥੇ ਲੰਗਰ ਵੀ ਲਾਉਂਦੇ, ਪਾਠ ਵੀ ਕਰਾਉਂਦੇ, ਕੀਰਤਨ ਵੀ ਕਰਾਉਂਦੇ। ਤੇ ਜੇ ਗੁਰੂ ਦੇ ਸਿੱਖ ਨੇ ਤੇ ਫਿਰ ਗੁਰੂ ਦੀ ਧਰਤੀ ਦੇ ਉੱਤੇ ਆ ਕੇ ਉਹਨਾਂ ਨੂੰ ਅਪਮਾਨ ਨਹੀਂ, ਸਨਮਾਨ ਕਰਨਾ ਚਾਹੀਦਾ ਇੱਥੋਂ ਲੋਕਾਂ ਨੂੰ। ਤੇ ਜੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ, ਪ੍ਰਧਾਨ ਮੰਤਰੀ ਸਾਹਿਬ ਨੂੰ ਕਿਸੇ ਗੱਲ ਦਾ ਹੋਰ ਗੁੱਸਾ ਗਿਲਾ ਤਾਂ ਕਿਸੇ ਹੋਰ ਨੇ ਕਰ ਲੈਣਾ, ਕੋਈ ਗੱਲ ਨਹੀਂ,
ਪਰ ਭੱਟੀ ਸਾਹਿਬ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਇਹ ਗੁਸਤਾ
ਲੇਕਿਨ ਇਸ ਵੇਲੇ ਸਰਕਾਰ ਜਿਹੜੀ ਆ।
ਇਸ ਵੇਲੇ ਪੰਜਾਬ ਦੀ ਬਾਂਹ ਜ਼ਰੂਰ ਫੜਨੀ ਪਊਗੀ। ਜੀ।
ਮੈਂ ਇਹ ਗੱਲ ਕਹਿ ਰਿਹਾ ਸੀਗਾ ਭੱਟੀ ਸਾਹਿਬ, ਜਿਸ ਕਦਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਵੱਡਾ ਦਿਲ ਦਿਖਾਇਆ ਜਾਂ ਦਲੇਰੀ ਕੀਤੀ ਹੈ, ਇਹਦੇ ਨਾਲ ਇੱਕ ਗੱਲ ਸਪਸ਼ਟ ਹੁੰਦੀ ਹੈ ਵੀ ਜਿੱਦਾਂ ਇਲਜ਼ਾਮ ਲੱਗਦੇ ਸੀਗੇ ਵੀ ਭਾਜਪਾ ਦੀ ਬੀ ਟੀਮ ਆ, ਇਹ ਇਹ ਗੱਲ ਸਪਸ਼ਟ ਹੁੰਦੀ ਭੱਟੀ ਸਾਹਿਬ?
ਵੇਖੋ, ਭਾਜਪਾ ਦੀ ਡੀ ਬੀ ਟੀਮ ਹੋਵੇ ਜਾਂ ਨਾ ਹੋਵੇ, ਉਹ ਇੱਕ ਸੈਪਰੇਟ ਮੈਟਰ, ਲੇਕਿਨ ਉਹਨਾਂ ਨੇ ਪੰਜਾਬ ਦਾ ਦਰਦ ਬਿਆਨਾ ਵੀ ਪੰਜਾਬ ਇਸ ਵੇਲੇ ਸੰਕਟ ਦੇ ਵਿੱਚ ਤੇ ਪੰਜਾਬ ਦੀ ਮਦਦ ਕੀਤੀ ਜਾਵੇ।
ਬਿਲਕੁਲ ਠੀਕ ਹੈ।
ਉਹਨਾਂ ਨੇ ਗਲਤ ਬਿਲਕੁਲ ਨਹੀਂ ਕਿਹਾ। ਕੋਈ ਵੀ ਸਰਕਾਰ ਉਹਨਾਂ ਨੇ ਉਹੀ ਕੁਝ ਹੀ ਕਹਿਣਾ ਸੀਗਾ, ਕਾਂਗਰਸ ਦਾ ਵੀ ਇਹ ਕੁਝ ਕਹਿਣਾ ਸੀ ਉਹਨਾਂ ਨੇ। ਬੀ ਟੀਮ ਤੇ ਸੀ ਟੀਮ ਤੋਂ ਬਾਅਦ ਦੀਆਂ ਗੱਲਾਂ ਹੈਗੀਆਂ ਵਾ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਪਹਿਲਾਂ ਕੀਤਾ, ਲੇਕਿਨ ਮੈਨੂੰ ਇੱਕ ਗਿਲਾ ਵੀ ਹੈਗਾ
ਜੀ।
ਗਿਆਨੀ ਰਘਬੀਰ ਸਿੰਘ ਹੋਰੀ ਚੰਗੀ ਪਰਸਨੈਲਿਟੀ ਹੈ, ਜਥੇਦਾਰ ਅਕਾਲ ਤਖਤ ਵੀ ਰਹੇ, ਤੇ ਜਿੱਦਣ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਈ ਸੀ ਉਦੋਂ ਪ੍ਰਕਿਰਿਆ ਸ਼ੁਰੂ ਹੋ ਗਈ ਸੀ ਜਥੇਦਾਰ ਨੂੰ ਲਾਂਭੇ ਕਿਵੇਂ ਕਰਨਾ। ਸਾਡਾ ਇਤਿਹਾਸ ਹੈ, ਜਦੋਂ ਵੀ ਕਿਸੇ ਅਕਾਲੀ ਆਗੂ ਦੇ ਖਿਲਾਫ ਅਕਾਲ ਤਖਤ ਤੋਂ ਕਾਰਵਾਈ ਕੀਤੀ ਗਈ ਤੇ ਫਿਰ ਜਥੇਦਾਰ ਦੀ ਛੁੱਟੀ ਵੇਖ ਲਓ। ਸਿਰਫ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਅਕਾਲੀ ਫੂਲਾ ਸਿੰਘ ਦੀ ਨਹੀਂ ਸੀ ਹੋਈ, ਕਿਉਂਕਿ ਉਹ ਆਪ ਜਥੇਦਾਰ ਸੀ, ਉਹਦੇ ਕੋਲ ਆਪਣੀ ਫੋਰਸ ਸੀ, ਉਹਨੂੰ ਫੋਰਸ ਦੀ ਲੋੜ ਨਹੀਂ ਸੀ। ਉਦੋਂ ਜਥੇਦਾਰ ਧੱਕੇ ਨਾਲ ਨਹੀਂ ਬਿਠਾਇਆ ਜਾਂਦਾ, ਸਰਬੱਤ ਖਾਲਸਾ ਬਣਾ ਕੇ ਬਣਾਇਆ ਜਾਂਦਾ ਸੀ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਇੰਨੀ ਗੱਲ ਕਹੀ ਹੈ ਵੀ ਜੇ ਰਾਜਾ ਕੰਮ ਦਾ ਨਾ ਹੋਵੇ ਤੇ ਉਹ ਮਰ ਜੇ। ਸਿੱਧੀ bhagwant mann. ਤੇ ਮੈਨੂੰ ਇਹ ਦੱਸ ਦਿਓ ਗਿਆਨੀ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਤੁਸੀਂ ਹੈੱਡ ਗ੍ਰੰਥੀ ਸਵੇਰੇ ਅਰਦਾਸ ਕਰਨੀ ਆ, ਤੁਸੀਂ ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਬਿਲਕੁਲ ਨਾ ਕਰਿਓ, ਉਹਦੇ ਵਿੱਚੋਂ ਰਾਜੇ ਨੂੰ ਕੱਢ ਦਿਓ। ਅਸੀਂ ਰਾਜੇ ਦੀ ਖੈਰ ਸੁੱਖ ਨਹੀਂ ਮੰਗਦੇ, ਉੱਥੋਂ ਦੇ ਮੁੱਖ ਮੰਤਰੀ ਦੀ, ਉਹਦੇ ਪਰਿਵਾਰ ਦੀ ਨਹੀਂ ਮੰਗਦੇ, ਅਸੀਂ ਬਾਕੀ ਨਹੀਂ ਮੰਗਦੇ। ਕੋਈ ਇਤਿਹਾਸ ਦੇ ਵਿੱਚ ਮੈਨੂੰ ਇੱਕ ਅਰਦਾਸ ਬਤਾ ਦੇ ਜਦੋਂ ਇਹ ਗੱਲ ਕਹੀ ਵੀ ਫਲਾਣਾ ਮਰ ਜੇ, ਕੋਈ ਵਿਖਾ ਦੇ ਮੈਨੂੰ। ਇਹ ਤੇ ਬਖਸ਼ਣ ਤਰਕ ਤਖਤ ਨੇ, ਗੁਰੂ ਨੇ ਇੱਕੋ ਹੀ ਤੇ ਧਰਮ ਜਿਹੜਾ ਸਰਬੱਤ ਦਾ ਭਲਾ ਮੰਗਦਾ। ਜੰਗਲਾਂ ਦੇ ਵਿੱਚ ਸਿੱਖ ਰਹਿੰਦੇ ਸੀਗੇ ਤੇ ਨਗਾਰਾ ਵਜਾਉਂਦੇ ਸੀ ਵੀ ਜੇ ਕੋਈ ਭੁੱਖਾ ਭਾਣਾ ਬਕਾਇਦਾ ਤੌਰ ਤੇ ਲੰਗਰ ਛਕਣ ਦਾ ਚਾਹ, ਲੰਗਰ ਤਿਆਰ ਛਕ ਲਓ ਆ ਕੇ। ਦੁਸ਼ਮਣਾਂ ਨੂੰ ਛਕਾ ਦਿੱਤਾ ਜਾਂਦਾ ਸੀਗਾ। ਤੇ ਤੁਸੀਂ ਕਹਿੰਦੇ ਰਾਜਾ ਮਰ ਜੇ, ਦੱਸੋ ਕਿੱਥੇ ਲਿਖਿਆ, ਵਿਖਾ ਦਿਓ ਮੈਨੂੰ ਤੁਸੀਂ। ਜੇ ਵਾਕਈ ਤੁਸੀਂ ਗੁਰੂ ਦੇ ਸਿੱਖ ਹੋ ਤਾਂ ਤੁਹਾਨੂੰ ਆਪਣੇ ਲਫ਼ਜ਼ ਵਾਪਸ ਲੈਣੇ ਪੈਣਗੇ।
ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਅਸੀਂ ਦੁਸ਼ਮਣ ਦਾ ਵੀ ਮੰਗਦੇ ਹਾਂ, ਸਾਰਿਆਂ ਦਾ ਮੰਗਦੇ ਹਾਂ। ਜਿਹੜੀ ਗੱਲ ਤੁਸੀਂ ਕਹੀ ਇਹ ਤੇ ਇੰਦਰਾ ਗਾਂਧੀ ਵੀ ਕਿਤੇ ਅਰਦਾਸ ਨਹੀਂ ਕੀਤੀ ਗਈ। ਇੰਗਲੈਂਡ ਦੇ ਵਿੱਚ
ਜੀ
ਇੱਕ ਸਿੱਖ ਆਉਂਦਾ ਵੀ ਇੰਦਰਾ ਗਾਂਧੀ ਦੀ ਬਰਸੀ ਤੇ ਮੈਂ ਬਕਾਇਦਾ ਤੌਰ ਤੇ ਅਖੰਡ ਪਾਠ ਕਰਾਉਣਾ, ਕਹਿੰਦੇ ਕਰਾ ਲਓ। ਤੇ ਜਿਹੜਾ ਉਹ ਗਿਆਨੀ ਸੀਗਾ ਉਹ ਕਹਿੰਦਾ ਠੀਕ ਹੈ ਤੁਸੀਂ ਅਖੰਡ ਪਾਠ ਵੀ ਕਰਾਓ, ਕੀਰਤਨ ਵੀ ਕਰਾਓ, ਲੇਕਿਨ ਅਰਦਾਸ ਆਪਣੀ ਮਰਜ਼ੀ ਦੀ ਕਰੋ। ਕਹਿੰਦੇ ਕੀ ਮੈਂ ਕਹੂੰਗਾ ਵੀ ਦੁਸ਼ਟ ਸੀਗੀ, ਇਹਨੂੰ ਆਪਣੇ ਚਰਨਾਂ ਨਿਵਾਸ ਨਾ ਬਖਸ਼ੀ ਸੱਚੇ ਪਾਤਸ਼ਾਹ। ਕਹਿੰਦੇ ਇਹ ਨਹੀਂ ਹੋ ਸਕਦਾ। ਕਹਿੰਦਾ ਫਿਰ ਅਖੰਡ ਪਾਠ ਨਹੀਂ ਹੋ ਸਕਦਾ। ਇੰਨੀ ਗੱਲ ਨਹੀਂ ਕੀਤੀ। ਜਨਰਲ ਡਿਆਲ ਦੀ ਬਕਾਇਦਾ ਤੌਰ ਤੇ ਬਰਸੀ ਸੀ ਤੇ ਪੰਚਕੂਲਾ ਦੇ ਵਿੱਚ ਗੁਰਦੁਆਰੇ 'ਚ ਉਹਦਾ ਕੀਰਤਨ ਨਹੀਂ ਸੀ ਹੋਣ ਦਿੱਤਾ ਉਹਨਾਂ ਨੇ। ਪਰ ਮੈਂ ਕਿਹਾ ਸੀ ਕੀਰਤਨ ਗੁਰੂ ਦਾ ਕਰਨਾ, ਅਰਦਾਸ ਗਿਆਨੀ ਆਪਣੇ ਆਪਣੇ ਮਰਜ਼ੀ ਮੁਤਾਬਕ ਕਰ ਸਕਦਾ ਸੀ।
ਹੂੰ
ਲੇਕਿਨ ਤੁਸੀਂ ਤੇ ਹੱਦ ਹੀ ਕਰਤੀ, ਤੁਸੀਂ ਤੇ ਕਹਤਾ ਰਾਜਾ ਮਰ ਜਾਏ, ਜਿਹੜੇ ਕੰਮ ਨਿਕੰਮਾ ਰਾਜਾ ਹੋਵੇ, ਦੱਸੋ ਨਿਕੰਮਾ ਰਾਜਾ ਕਿਹੜਾ ਨਾਂ ਲਓ ਤੁਸੀਂ, ਕਿਉਂ ਨਹੀਂ ਦਿੰਦਾ ਉਹਦਾ? ਰਾਜਾ ਤਾਂ ਪੰਜਾਬ ਦਾ bhagwant mann ਹੀ ਨੇ, ਫਿਰ ਤੁਹਾਡੀ ਕਿਹੜੀ ਉਹਨੇ ਟਾਂਗਾ ਸੜਕ ਤੋਂ ਲਾਤਾ? ਤੁਹਾਡਾ ਫਰਜ਼ ਬਣਦਾ ਸੀ ਵੀ ਇਹ ਕਹਿੰਦੇ ਵੀ bhagwant mann ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਤੇ bhagwant mann ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਵਾ ਮੁਸ਼ਕਲਾਂ ਉਹਨਾਂ ਨੂੰ ਤੁਰੰਤ ਹੱਲ ਕਰੇ। ਤੁਸੀਂ ਤੁਸੀਂ ਕਹਿੰਦੇ ਮੇਰਾ ਬਿਆਨ ਲਾ ਦਿਓ ਰਾਜਾ ਮਰ, ਮੈਨੂੰ ਇਹ ਦੱਸ ਦਿਓ ਵੀ ਕਿਹੜੀ ਕਿਹੜੀ ਰਹਿਤ ਮੇਰਾ ਲਿਖਿਆ ਵੀ ਤੁਸੀਂ ਆਹ ਅਰਦਾਸ ਕਰ ਸਕਦੇ ਹੋ, ਵਿਖਾ ਦਿਓ ਰਹਿਤ ਮੇਰਾ ਲਿਖਿਆ ਕਿਤੇ। ਖਾ ਖਾ ਕੇ ਕੜਾਹ ਤੇ ਮੱਤ ਮਾਰੀ ਵੀ ਸਾਰਿਆਂ ਦੀ। ਇਸ ਕਰਕੇ ਇਸ ਗੱਲ ਦੇ ਅਸੀਂ ਹੱਕ 'ਚ ਨਹੀਂ, ਅਸੀਂ ਤੇ ਇਹਦੀ ਨਿਖੇਧੀ ਕਰਦੇ ਵੀ ਜਿਹੜੀ ਗਿਆਨੀ ਹਰਪ੍ਰੀਤ ਨੇ ਗੱਲ ਕਹੀ ਹੈ ਵੀ ਰਾਜਾ ਮਰ ਜੇ, ਇਹ it is a very bad.
Giani Harpreet ਨਹੀਂ, ਗਿਆਨੀ Raghbir Singh.
Giani Raghbir Singh ਸਾਡੇ ਇਹ ਸਾਡੇ ਬਕਾਇਦਾ ਤੌਰ ਤੇ ਇਹ ਸੰਕਲਪ ਦੇ ਵਿੱਚ ਨਹੀਂ। ਅਸੀਂ ਤੇ ਜਿਹੜਾ ਬੰਦਾ ਝੁਕਿਆ ਗਿਆ ਉਹਨੂੰ ਆਂਹਦੇ ਜੀ ਆਇਆਂ ਨੂੰ, ਕੋਈ ਗੱਲ ਨਹੀਂ। ਇਹ ਬਖਸ਼ਿੰਦ ਤਖਤ ਨੇ। ਪੂਰੀ ਗੁਰਬਾਣੀ 'ਚ ਮੈਨੂੰ ਦੱਸ ਦਿਓ ਕਿਸੇ ਮਰ ਜਾਣ ਦੀ ਕੋਈ ਗੱਲ ਕੀਤੀ ਹੋਵੇ ਤੇ ਤੁਸੀਂ ਚੁੱਪ ਕਰਕੇ ਕਹਿ ਤਾ ਰਾਜਾ ਮਰ ਜੇ, ਰਾਜਾ ਮਰ ਜੇ। ਗਿਆਨੀ ਰਘਬੀਰ ਸਿੰਘ ਜੀ ਇਹੋ ਜਿਹੇ ਕੰਮ ਨਾ ਕਰੋ, ਅੱਗੇ ਤੁਹਾਡੇ ਤੇ ਸੰਕਟ ਦੇ ਬੱਦਲ ਬਦੇ ਮੰਡਰਾ ਰਹੇ ਨੇ। ਜੇ ਦੋ ਚਾਰ ਸਾਲ ਨੌਕਰੀ ਕਰਨੀ, ਚਮਚਾਗਿਰੀ ਕਰਕੇ ਵੀ ਕਰਨੀ ਤਾਂ ਉਦਾਂ ਵੀ ਹੋ ਜਾਣੀ ਹੋ ਜਾਣੀ, ਕੁਛ ਨਹੀਂ ਹੋਣ ਲੱਗਾ ਜੀ।
ਭੱਟੀ ਸਾਹਿਬ ਇੱਕ ਗੱਲ ਦੱਸਿਓ, ਹਰਮੀਤ ਸਿੰਘ ਮਾਜਰਾ ਇਹ MLA ਆ ਕਿ ਗੈਂਗਸਟਰ ਆ? ਇਹਦੇ ਮਗਰ ਪੁਲਿਸ ਏਦਾਂ ਲੱਗੀ ਹੋਈ ਆ ਤੇ ਖਦਸ਼ਾ ਇਹ ਵੀ ਜ਼ਾਹਰ ਕਰ ਰਿਹਾ ਹਰਮੀਤ ਸਿੰਘ ਮਾਜਰਾ ਆਪ ਕਰ ਰਹੇ ਆ MLA, ਕਹਿੰਦੇ ਵੀ ਮੇਰਾ ਤਾਂ ਐਨਕਾਊਂਟਰ ਕਰਨ ਨੂੰ ਫਿਰਦੇ ਆ। ਇਹੋ ਜਿਹਾ ਕੀ ਗੁਨਾਹ ਕਰ ਦਿੱਤਾ ਜਾਂ ਇਹੋ ਜਿਹਾ?
ਇਹਦਾ ਇਹਦਾ ਪਿਛੋਕੜ ਉਹ ਉਹ ਮੰਨਦਾ ਵੀ ਮੇਰੇ ਕੋਲ ਪਹਿਲਾਂ ਗੁੰਡਾਗਰਦੀ ਇਹ ਕਰਾਉਂਦੇ ਰਹੇ ਨੇ, ਆਪ ਮੰਨਦਾ।
ਔਰ ਇਹਨੇ ਬੰਦੇ ਨੇ ਜਿੰਨੀ ਕੁ ਬਕਾਇਦਾ ਤੌਰ ਤੇ ਨਜਾਇਜ਼ ਮਾਈਨਿੰਗ ਕੀਤੀ, ਕਿਸੇ ਵੀ ਨਹੀਂ ਕੀਤੀ, ਰਿਕਾਰਡ ਤੋੜ ਤੇ ਸਾਰੇ। ਤੇ ਰਹਿੰਦੀ ਖੁੰਦੀ ਵਿੱਚ ਫੁੱਫੜ ਬਣ ਗਏ, ਤੇ ਫੁੱਫੜ ਦਾ ਤੇ ਸਾਡੇ ਪਰਿਵਾਰ 'ਚ ਟੌਰ ਇੱਕ ਵੱਖਰੀ ਕਿਸਮ ਦਾ ਹੁੰਦਾ। ਤੇ ਫੁੱਫੜ ਹੋਰਾਂ ਤੇ ਮੁਕੱਦਮਾ ਦਰਜ ਉਦੋਂ ਕਰਤਾ ਜਦੋਂ ਉਹਨਾਂ ਨੇ ਕੇਜਰੀਵਾਲ ਨੂੰ ਕੋਸਿਆ ਤੇ ਬਕਾਇਦਾ ਤੌਰ ਤੇ ਕ੍ਰਿਸ਼ਨ ਕੁਮਾਰ ਜਿਹੜੇ ਇਰੀਗੇਸ਼ਨ ਸੈਕਟਰੀ ਉਹਨੂੰ ਕਿਹਾ ਵੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹਦੀ ਬਦੌਲਤ ਸਭ ਕੁਝ ਹੋਇਆ। ਮੈਂ ਇਹ ਗੱਲ ਕਹਿੰਦਾ ਵਾਂ ਵੀ ਕੁਛ ਤੇ ਕੁਦਰਤੀ ਆਫਤ ਆ ਤੇ ਬਹੁਤੇ ਨੁਕਸ ਬਹੁਤੇ ਨੁਕਸ ਸਾਡੇ ਸੀਗੇ, ਸਰਕਾਰਾਂ ਦੀਆਂ ਕਮਜ਼ੋਰੀਆਂ ਸੀਗੀਆਂ, ਸਰਕਾਰਾਂ ਦੀਆਂ ਅਣਗਹਿਲੀਆਂ ਸੀਗੀਆਂ। ਜੇ ਇਹ ਨਹੀਂ ਹੋਇਆ ਤੇ ਮੈਂ ਤੁਹਾਨੂੰ ਸਤਲੁਜ ਦਰਿਆ ਦੀ ਦੱਸੀ ਜੀ ਇਬਾਦਤ ਕੀ ਹੈ ਕੀ ਨਹੀਂ ਹੈਗੀ।
ਬਿਲਕੁਲ।
ਦੂਸਰੀ ਚੀਜ਼, ਜਿਹੜੇ ਡੈਮ ਡੈਮ ਵੀਹ ਸਤੰਬਰ ਤੱਕ ਭਰਨੇ ਭਰਨੇ ਹੁੰਦੇ ਸੀ, ਇਹਨਾਂ ਨੇ ਐਤਕੀ ਡੈਮ ਵੀਹ ਅਗਸਤ ਤੱਕ ਭਰਨੇ, ਤੇ ਨੈਚੁਰਲੀ ਫਲੱਡ ਤੇ ਫਿਰ ਹੋਣਾ ਹੀ ਹੋਣਾ ਸੀ। ਅੱਜ ਡੈਮ ਦੇ ਸੱਤ ਗੇਟ ਖੋਲ੍ਹ ਤੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ, ਤੇ ਪਾਣੀ ਕਿੱਥੇ ਜਾਣਾ ਵਾ? ਲੋਕਾਂ ਦੇ ਘਰਾਂ 'ਚ। ਤੇ ਹਰਮੀਤ ਨੇ ਜੋ ਗੱਲ ਗੱਲ ਉਠਾਈ ਸੀ ਪਠਾਨ ਮੈਂ, ਗੱਲ ਤੇ ਠੀਕ ਸੀ ਉਹਦੀ, ਲੇਕਿਨ ਲੋਕ ਕਹਿੰਦੇ ਸੀ ਤੇਰੇ ਨਾਲ ਨਹੀਂ, ਜਿਹੜੇ ਤੂੰ ਮੁੱਦੇ ਉਠਾਏ ਉਹਨਾਂ ਨਾਲ ਜ਼ਰੂਰ ਗਏ ਸੀ। ਪਹਿਲਾਂ ਗਨਮੈਨ ਵਾਪਸ ਲੈ ਲਏ, ਮੁੜ ਕੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਜਿਹੜਾ ਇੰਨੇ ਸਾਲ ਪੁਰਾਣਾ ਸੀ, ਉਦੋਂ ਤੋਂ ਕੀਤਾ ਹੁਣ ਕਰਤਾ। ਤੁਸੀਂ ਕੀ ਕਰੋਗੇ? ਤੁਸੀਂ ਦੱਸੋ ਪਹਿਲਾਂ, ਕੀ ਆਈਡੀਓਲੋਜੀ ਤੁਹਾਡੀ ਹੈਗੀ ਹੈ? ਕੀ ਤੁਹਾਡੀ ਆਪਣੀ ਕੋਈ ਡੈਮੋਕ੍ਰੇਸੀ ਹੈਗੀ ਮਾੜੀ ਮੋਟੀ ਕਿ ਨਹੀਂ ਹੈਗੀ?
ਪੱਟੀ ਸਾਹਿਬ, ਜਿਹੜਾ ਇਹ ਇਹ ਗੱਲ ਉੱਠਦੀ ਪਈ ਆ ਵੀ ਦਸ MLA ਹਰਮੀਤ ਮਾਜਰਾ ਦੇ ਨਾਲ ਹੈ ਪਠਾਨ ਮਾਜਰਾ ਦੇ।
ਨਹੀਂ, ਦਸ MLA ਤੇ ਹੈਗੇ ਹੈਗੇ ਨੇ, ਦਸ MLA ਤੇ ਜਿਹੜੇ ਭਰੇ ਪੀਤੇ ਪਏ ਨੇ, ਉਹਨਾਂ ਦੇ ਤਿੰਨ ਬੀਬੀਆਂ ਨੇ, ਤਿੰਨ ਬੀਬੀਆਂ MLA ਨੇ। ਤੁਹਾਨੂੰ ਪਤਾ ਹੋਏਗਾ ਬੀਬੀ ਜਿਹੜੀ ਸਰਬਜੀਤ ਕੌਰ ਮਾਣੂਕੇ ਤੇ ਬਕਾਇਦਾ ਤੌਰ ਤੇ ਬੁੱਧਰਾਮ ਬੁੱਧਰਾਮ ਨੂੰ ਫੋਨ ਜਾਂਦਾ ਕੇਜਰੀਵਾਲ ਦਾ ਵੀ ਅਸੀਂ ਤੁਹਾਨੂੰ ਸਪੀਕਰ ਬਣਾਉਣ ਦਾ ਜਿਹੜਾ ਫੈਸਲਾ ਕੀਤਾ।
ਹੂੰ
ਉਹ ਅੱਗੋਂ ਇਹ ਗੱਲ ਕਹਿੰਦਾ ਜੀ ਸਪੀਕਰ ਕਿਉਂ ਤੁਸੀਂ ਮੈਨੂੰ, ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਮੈਨੂੰ ਕੋਈ ਇਹੋ ਕਹਿੰਦੇ ਠੀਕ ਹੈ ਜੀ।
ਹੂੰ
ਮੁੜ ਕੇ ਕੇਜਰੀਵਾਲ ਦਾ ਫੋਨ ਜਾਂਦਾ ਵਾ ਸਰਬਜੀਤ ਕੌਰ ਮਾਣੂਕੇ ਤੁਹਾਨੂੰ ਸਪੀਕਰ ਬਣਾਉਣ ਦਾ ਫੈਸਲਾ ਕੀਤਾ। ਉਹ ਵੀ ਇਹ ਗੱਲ ਕਹਿੰਦੀ ਮੈਂ ਪ੍ਰਿੰਸੀਪਲ ਨਹੀਂ ਐਜੂਕੇਸ਼ਨ ਦੀ, ਮੈਨੂੰ ਐਜੂਕੇਸ਼ਨ ਦਾ ਕੰਮ ਦਿਓ ਕਿਵੇਂ ਕੋਈ। ਦੋਵੇਂ ਸ਼ੰਟ ਆਊਟ। ਤੀਜਾ ਜਾਂਦਾ ਫੋਨ ਸਿੱਧਵਾਂ ਨੂੰ, ਉਹ ਕਹਿੰਦਾ ਠੀਕ ਹੈ ਜੀ ਮਾਲਕੋ ਤੁਹਾਡਾ ਜੋ ਹੁਕਮ। ਦੋ ਸਪੀਕਰ ਬੰਦੇ ਬਣਦੇ ਬਣਦੇ ਰਹਿ ਗਏ ਤੇ ਤੀਜਾ ਜਿਹੜਾ ਸੀ ਫਿਰ ਇਹ ਪ੍ਰਵਾਨ ਚੜ੍ਹ ਗਿਆ। ਉਹਨਾਂ ਦੋਵਾਂ ਨੂੰ ਮੁੜ ਕੇ ਲਾਗੇ ਨਹੀਂ ਲੱਗਣ ਦਿੱਤਾ ਇਹਨਾਂ ਨੇ। ਜੇ ਕਾਰਜਕਾਰੀ ਪ੍ਰਧਾਨ ਬਕਾਇਦਾ ਤੌਰ ਤੇ ਬੁੱਧਰਾਮ ਨੂੰ ਬਣਾਇਆ ਸੀ ਤੇ ਕੀ ਔਕਾਤ ਸੀ ਵਿਚਾਰੇ ਦੀ ਉਹਦੀ? ਪੁੱਛਣ ਆਇਆ ਸੀ ਉਹਨੂੰ ਕੋਈ? ਕੀ ਪਾਵਰ ਸੀ ਉਹਦੇ ਕੋਲੇ ਕੋਈ?
ਇਸ ਕਰਕੇ ਜਿਹੜੀ ਇਹ ਸਰਕਾਰ ਆ, ਸਰਕਾਰ ਦੇ ਆਪਣੇ ਪੱਲੇ ਕੁਛ ਨਹੀਂ ਹੈਗਾ ਤੇ ਸਰਕਾਰ ਜੋ ਕਰ ਰਹੀ ਹੁਣ ਜਿਹੜਾ ਹਰਮੀਤ ਮਾਜਰਾ ਹੈਗਾ, ਪਹਿਲਾਂ ਤੁਸੀਂ ਖੁੱਲ੍ਹ ਦੇ ਛੱਡੀ ਉਹਨੂੰ, ਮੁੜ ਕੇ ਜਦੋਂ ਨੂੰ ਪਤਾ ਮੇਰੀ ਗ੍ਰਿਫਤਾਰੀ ਹੋਣੀ ਆ, ਉਹ ਹਰਿਆਣੇ ਭੱਜ ਗਿਆ। ਡਾਵਰੀ ਪਿੰਡ, ਗੁਰਨਾਮ ਸਿੰਘ ਦਾ ਸਾਂਢੂ ਆ, ਤੇ ਗੁਰਨਾਮ ਸਿੰਘ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਦਾ ਪ੍ਰਬੰਧਕ ਕਮੇਟੀ ਦਾ ਉੱਥੇ ਮੈਂਬਰ ਤੇ ਨਾਲ ਇਹ ਪਿੰਡ ਦਾ ਸਰਪੰਚ ਵੀ। ਸਵੇਰੇ ਤੜਕੇ ਇਹਨਾਂ ਦਾ ਜਿਹੜਾ ਐਨਕਾਊਂਟਰ ਸਪੈਸ਼ਲਿਸਟ ਬਿਕਰਮ ਸਿੰਘ ਬਰਾੜ, ਉਹ ਜਾਂਦਾ ਵਾ ਆਪਣੀ ਫੋਰਸ ਲੈ ਕੇ, ਤੇ ਅੱਗੋਂ ਤੁਹਾਨੂੰ ਪਤਾ ਜਿਹੜੇ ਬਦਮਾਸ਼ ਬੰਦੇ ਹੁੰਦੇ ਨਾ, ਉਹਨੂੰ ਪਤਾ ਹੁੰਦਾ ਪੁਲਿਸ ਕਿੱਦਾਂ ਆਈ ਹੈ, ਉਹ ਪੁਲਿਸ ਦਾ ਕਦੀ ਨਹੀਂ ਵਿਗਾੜ। ਆਓ ਜੀ ਬੈਠੋ ਜੀ, ਚੱਲਦਾ ਜੀ, ਗੱਲ ਨਹੀਂ ਕੋਈ ਤੁਹਾਡੇ ਨਾਲ ਆਪਾਂ ਦੀ ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਹੈਗੀ ਹੈ। ਜਿੱਥੋਂ ਤੱਕ ਮੈਨੂੰ ਉਮੀਦ ਆ, ਹੋ ਸਕਦਾ ਵੀ ਮੁੱਖ ਮੰਤਰੀ ਕੋਲ ਜਿਹੜਾ ਫੁੱਫੜ ਦਾ ਜਿਹੜਾ ਵਾ ਹੇਜ ਜਾਗ ਪਿਆ ਹੋਵੇ ਤਾਂ ਕਹਿ ਦਿੱਤਾ ਵੀ ਛੱਡ ਦਿਓ ਕੋਈ ਗੱਲ, ਲੇਕਿਨ ਉਹ ਇਹ ਗੱਲ ਕਹਿ ਰਿਹਾ ਵੀ ਜਦੋਂ ਇਹ ਚਾਹ ਪਾਣੀ ਪੀਣ ਚ ਖਾਣ ਪੀਣ ਚ ਰੁੱਝ ਕੇ ਲੋਕ ਇਕੱਠੇ ਮੈਂ ਕਰ ਲਏ ਤੇ ਮੈਂ ਉਹ ਲੋਕਾਂ ਦੇ ਵਿੱਚ ਫਿਰ ਖਿਸਕ ਗਿਆ, ਉੱਥੋਂ ਮੈਂ ਚੱਲ ਗਿਆ, ਭੱਜ ਗਿਆ। ਬਾਅਦ ਦੇ ਵਿੱਚ ਇਹਨੇ ਇੱਕ ਬੰਦਾ ਫੜ ਕੇ ਕਹਤੇ ਤਿੰਨ ਪਿਸਤੌਲ ਫੜੇ ਗਏ ਜਿਹਦੇ ਕੋਲੋਂ ਇਹ ਸਾਨੂੰ ਮਾਰਨ ਪੈ ਗਏ ਨੇ। ਕੋਈ ਮੁਕਾਬਲਾ ਨਹੀਂ ਹੋਇਆ, ਕੋਈ ਮੈਂ ਇਹਨਾਂ ਕੋਲ ਭੱਜਾ ਨਹੀਂ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੈਗੀ। ਲੋਕ ਜ਼ਰੂਰ ਇਕੱਠੇ ਹੋਏ ਆ, ਇਹਨਾਂ ਨੇ ਉਹਦੇ ਖਿਲਾਫ ਬਕਾਇਦਾ ਤੌਰ ਤੇ ਇੱਕ ਮੁਕੱਦਮਾ ਦਰਜ ਕਰਾਇਆ ਕਰਨਾਲ, ਇੱਕ ਸੌ ਧਾਰਾ ਇੱਕ ਸੌ ਇੱਕੀ, ਇੱਕ ਸੌ ਬੱਤੀ, ਦੋ ਸੌ ਇੱਕੀ, ਦੋ ਸੌ ਤੇਰਾਂ, ਤਿੰਨ ਸੌ ਚਾਰ ਬੀ ਐਨ ਐਸ, ਜਿਹਦੇ 'ਚ ਗੁਰਨਾਮ ਸਿੰਘ ਨੇ ਮੁਕੱਦਮਾ ਦਰਜ ਕਰਾਇਆ, ਬਾਕੀ ਅਣਪਛਾਤੇ ਨੇ। ਪਿੰਡ ਦੇ ਲੋਕ ਜਿਹੜਾ ਉੱਥੇ ਦਾ ਗੰਗਾ ਰਾਮ ਪੂਨੀਆ ਵਾ, ਐਸਪੀਓ ਕਹਿ ਰਿਹਾ ਜੀ ਨਹੀਂ ਕੋਈ ਗੋਲੀ ਚੱਲੀ ਨਹੀਂ, ਤੇ ਪਿੰਡਾਂ ਨੇ ਪੁੱਛਿਆ ਨਾ ਕੋਈ ਗੋਲੀ ਚੱਲੀ ਹੈ, ਨਾ ਕੋਈ ਰੋੜਾ ਚੱਲਿਆ, ਨਾ ਕੋਈ ਘਟਨਾ ਵਾਪਰੀ ਹੈ, ਸਿਰਫ ਪੁਲਿਸ ਜਿਹੜੀ ਇੱਕ ਆਪਣੀ ਖੱਲ ਬਚਾਉਣ ਦੀ ਖਾਤਰ ਕਰ ਰਹੀ ਹੈ। ਉਹਨਾਂ ਨੇ ਮੁਕੱਦਮਾ ਦਰਜ ਕਰਤਾ ਪਟਿਆਲਾ ਪੁਲਿਸ ਦੀ ਐਪਲੀਕੇਸ਼ਨ ਦੇ ਉੱਤੇ। ਇਸ ਕਰਕੇ ਹਰਮੀਤ ਮਾਜਰਾ ਦਾ ਪਿਛਲਾ ਕੋਈ ਰਿਕਾਰਡ ਬਹੁਤਾ ਸਾਫ਼ ਨਹੀਂ ਹੈਗਾ। ਤਿੰਨ ਚਾਰ ਕੇਸ ਉੱਤੇ ਪਤਾ ਲੱਗੋ ਹੋਰ ਵੀ ਚੱਲਦੇ ਨੇ, ਹੋ ਸਕਦਾ ਇੱਕ ਦੋ ਹੋਰ ਦਰਜ ਹੋ ਜਾਣ। ਸਰਕਾਰਾਂ ਨੇ ਕੁਝ ਵੀ ਕਰ ਸਕਦੀਆਂ ਨੇ, ਲੇਕਿਨ ਅਸੀਂ ਕਹਾਂਗੇ ਵੀ ਇਸ ਸਰਕਾਰੀ ਫੁੱਫੜ ਦਾ ਕੁਛ ਨਹੀਂ ਵਿਗੜਨਾ। ਜਦੋਂ ਉਹ ਪੁਲਿਸ ਹਿਰਾਸਤ 'ਚ ਆ ਗਿਆ, ਉਦੋਂ ਬਾਅਦ ਪਤਾ ਲੱਗਾ ਵੀ ਉਹ ਅਦਾਲਤ ਨਹੀਂ ਪੇਸ਼ ਹੋ ਰਿਹਾ। ਉਸ ਤੋਂ ਬਾਅਦ ਕੀ ਆ, ਜੇ ਸਮਝੌਤਾ ਹੋ ਗਿਆ, ਚਲੋ ਜੀ ਗਲਤੀ ਹੋ ਗਈ, ਕੋਈ ਗੱਲ ਨਹੀਂ, ਮਾਫੀ ਦੇ ਦਿਓ, ਮੁੜ ਕੇ ਫਿਰ ਉਸੇ ਤਨਖਾਹ ਤੇ ਕੰਮ ਕਰੋ। ਕਟਾਰੂ ਚੱਕ ਦਾ ਕੀ ਕੀਤਾ ਇਹਨਾਂ ਨੇ, ਸਿੰਗਲੇ ਦਾ ਕੀ ਕੀਤਾ ਇਹਨਾਂ ਨੇ?
ਬਿਲਕੁਲ।
ਸਿੰਗਲੇ ਦਾ ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ ਦੇ ਘਰ ਸੱਦ ਕੇ ਵਿਜੀਲੈਂਸ ਨੂੰ ਫੜਾਇਆ ਸੀਗਾ ਕਿ ਮੇਰੇ ਕੋਲ ਸਾਰੇ ਸਬੂਤ ਹੈਗੇ। ਕਿੱਥੇ ਸਬੂਤ ਅੱਜ? ਅੱਜ ਉਹੀ ਪੁਲਿਸ ਜਿਹੜੀ ਆ ਕਲੋਜ਼ਰ ਰਿਪੋਰਟ ਪੇਸ਼ ਕਰ ਰਹੀ ਉਹਦੀ ਵੀ ਇਹਦਾ ਕੋਈ ਕਸੂਰ ਨਹੀਂ ਹੈਗਾ।
ਇਸ ਕਰਕੇ ਸਭ ਮਾਲ ਗੋਲਮੋਲ ਹੈ, ਪੰਜਾਬ ਨੂੰ ਲੁੱਟਣ ਤੇ ਸਾਰੇ ਟੱਕਰੇ ਹੋਏ ਨੇ। ਪਹਿਲਿਆਂ ਵੀ ਲੁੱਟਿਆ ਤੇ ਇਹਨਾਂ ਵੀ ਲੁੱਟਿਆ, ਤੇ ਇਸ ਵੇਲੇ ਪੰਜਾਬ ਸੰਕਟ ਦੇ ਵਿੱਚ ਆ। ਇਸ ਸੰਕਟ ਦੀ ਘੜੀ ਦੇ ਵਿੱਚ ਜੋ ਵੀ ਕੋਈ ਮਦਦ ਕਰ ਸਕਦਾ ਪੰਜਾਬ ਦੀ ਜ਼ਰੂਰ ਕਰੇ। ਲੇਕਿਨ ਜਸਰਾਉ ਪਿੰਡ ਆ ਇੱਕ ਬਾਰਡਰ ਦੇ ਉੱਤੇ,
ਹੂੰ
ਉਸ ਪਿੰਡ 'ਚ ਇੱਕ ਟਿੱਪ ਪਾਣੀ ਨਹੀਂ ਆਇਆ, ਟਿੱਪ ਪਾਣੀ ਨਹੀਂ ਆਇਆ। ਉੱਥੋਂ ਦੇ ਭੁੱਖੜ ਜ਼ਿਮੀਂਦਾਰ, ਮੈਂ ਕਹਾਂ ਜਿਹੜੇ ਬੰਦੇ ਲੋਕ ਹੈਗੇ ਕੁਛ, ਅੱਜ ਉੱਥੇ ਟਰੱਕ ਲੈ ਕੇ ਭਰ ਕੇ ਸਮਾਨ ਦਾ ਲੈ ਕੇ ਗਏ ਸਾਡੇ ਮੁਸਲਮਾਨ ਭਰਾ, ਤੇ ਭੁੱਖੜਾਂ ਨੇ ਖੋਹ ਖੋਹ ਲਿਆ ਉਹਨਾਂ ਨੂੰ, ਆਪਣੇ ਘਰ ਭਰ ਲਏ ਨੇ। ਜੇ ਇੱਕ ਪੱਤਰਕਾਰ ਰਣਜੀਤ ਮਸੌਨ ਨੇ ਵਿਰੋਧ ਕੀਤਾ, ਉਹਦੇ ਗਲ ਪੈ ਗਏ, ਵਿਰੋਧ ਕਿਉਂ ਕਰਦਾ, ਸਾਨੂੰ ਜੋ ਕਰਦੇ ਕਰਨ ਦੇ ਸਾਨੂੰ। ਇਹ ਹਾਲ ਹੈ ਨਾ ਲੋਕਾਂ ਦਾ ਵੀ ਜੇ ਤੁਹਾਨੂੰ ਕੋਈ ਰਾਹਤ ਮਿਲੀ ਆ, ਉਹ ਤੁਸੀਂ ਅਸਲੀ ਲੋਕਾਂ ਤੱਕ ਪਹੁੰਚਣ ਨਹੀਂ ਦੇਣੀ। ਤੁਹਾਨੂੰ ਪਤਾ ਨਾ ਫਾਜ਼ਿਲਕਾ ਦਾ ਇੱਕ ਸਰਪੰਚ ਜਿਹੜਾ ਫਾਜ਼ਿਲਕਾ ਦਾ, ਉਹਨੇ ਆਪਣੇ ਤੇ ਸਟੋਰ ਕਰ ਲਿਆ, ਡੀਸੀ ਨੇ ਛਾਪਾ ਮਾਰਿਆ, ਫੜ ਲਿਆ, ਪਰਚਾ ਦੇਣ ਲੱਗੇ ਤੇ MLA ਸਾਹਿਬ ਦਾ ਫੋਨ ਆ ਗਿਆ, ਨਹੀਂ ਜੀ ਇਹ ਬੰਦਾ ਤੇ ਆਪਣਾ ਵਾ, ਇਹੋ ਜਿਹਾ ਨਹੀਂ, ਤੇ ਸਮਾਨ ਮੈਂ ਰਖਾਇਆ ਇੱਥੇ ਵੀ ਅੱਗੇ ਜਾਣ ਅੱਗੇ ਕੋਈ ਜਾਣ ਵਾਸਤੇ ਕੋਈ ਸਾਧਨ ਨਹੀਂ ਸੀ ਹੈਗਾ, ਲੋਕਾਂ ਦੇ ਦੇਣ ਮੈਂ ਰਖਾਇਆ, ਝੂਠ ਹੀ ਬੋਲਦੇ।
ਬਿਲਕੁਲ ਬਿਲਕੁਲ, ਕੱਲ ਆਪਾਂ ਗੱਲ ਕੀਤੀ ਸੀ। ਬਿਲਕੁਲ
ਇਹੋ ਜਿਹੇ MLA ਮੈਂ ਨਾ ਡੀਸੀ ਚ ਜੇ ਹੁੰਦੀ ਥੋੜੀ ਜਿਹੀ ਤੇਜ਼, ਨਾਲ MLA ਪਰਚਾ ਠੋਕ ਦਿੰਦੀ, ਦਿਮਾਗ ਟਿਕਾਣੇ ਹੋ ਜਾਂਦਾ।
ਬਿਲਕੁਲ ਠੀਕ।
ਇਸ ਕਰਕੇ ਇਹਨਾਂ ਲੋਕਾਂ ਅੱਗੇ ਬੇਨਤੀ ਹੈ ਵੀ ਜਿਹੜੇ ਬੰਦੇ ਵਿਚਾਰੇ ਪੀੜਤ ਨੇ ਉਹਨਾਂ ਕੋਲ ਸਮਾਨ ਜਾਣ ਦਿਓ, ਜਿਹੜੇ ਬਰਸਕਦਾਰ ਆਪਣੇ ਹੈਗੇ ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ, ਔਖੀ ਘੜੀ ਹੈ ਲੋਕਾਂ ਦੇ ਉੱਤੇ। ਤੇ ਉਹਨਾਂ ਲੋਕਾਂ ਦੀ, ਜਸਰਾ ਦੇ ਲੋਕਾਂ ਦੀ ਕੜੇ ਸ਼ੋਂ ਨਿਖੇਧੀ ਕਰਦੇ ਆ ਤੇ ਉਹਨਾਂ ਦੇ ਪਰਚਾ ਵੀ ਦਰਜ ਕਰਾਵਾਂਗੇ ਅਸੀਂ ਜੀ।
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।